Welcome to Khanna News Live. ਗੈਂਗਸਟਰਾਂ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਖੰਨਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਥੇ ਦੇ ਇੱਕ ਕੱਪੜਾ ਵਪਾਰੀ ਦੇ ਘਰ ਗੋਲੀਆਂ ਚਲਾਉਣ ਅਤੇ 5 ਕਰੋੜ ਦੀ ਫਿਰੌਤੀ ਮੰਗਣ ਵਾਲੇ ਗਰੋਹ ਦੇ 5 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਡਾਕਟਰ ਦਰਪਣ ਆਹਲੂਵਾਲੀਆ ਨੇ ਦੱਸਿਆ ਕਿ ਆਸ਼ੂ ਵਿਜਨ ਵਾਸੀ ਖਟੀਕਾ ਮਹੱਲਾ ਖੰਨਾ ਨੇ 25 ਦਸੰਬਰ ਨੂੰ ਸ਼ਿਕਾਇਤ ਕੀਤੀ ਸੀ ਕਿ ਉਸ ਨੂੰ ਇੱਕ ਨਾਮਾਲੂਮ ਵਿਅਕਤੀ WhatsApp number ਤੋਂ ਮੈਸੇਜ ਕਰਕੇ ਉਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਅਤੇ 5 ਕਰੋੜ ਦੀ ਫਿਰੌਤੀ ਮੰਗ ਰਿਹਾ ਹੈ। ਇਸ ਉਪਰੰਤ 19 ਜਨਵਰੀ ਰਾਤ ਨੂੰ ਦੋ ਮੋਟਰਸਾਈਕਲਾਂ ਤੇ ਸਵਾਰ ਚਾਰ ਅਣਪਛਾਤੇ ਵਿਅਕਤੀਆਂ ਨੇ ਉਸ ਦੇ ਘਰ ਅਤੇ ਕਾਰ ਤੇ ਗੋਲੀਆਂ ਚਲਾਈਆਂ, ਜਿਸ ਤੇ ਕਾਰਵਾਈ ਕਰਦਿਆਂ ਐਸਪੀਡੀ ਪਵਨਜੀਤ ਚੌਧਰੀ, ਡੀਐਸਪੀ ਮੋਹਿਤ ਸਿੰਗਲਾ, ਇੰਸਪੈਕਟਰ ਹਰਦੀਪ ਸਿੰਘ, ਆਕਾਸ਼ ਦੱਤ ਦੀ ਅਗਵਾਈ ਹੇਠਾਂ ਪੁਲਿਸ ਪਾਰਟੀ ਨੇ ਦੋਸ਼ੀਆਂ ਦੀ ਭਾਲ ਕਰਨ ਲਈ ਦੋ ਵੱਖ-ਵੱਖ ਟੀਮਾਂ ਤਿਆਰ ਕੀਤੀਆਂ। ਇਸ ਦੌਰਾਨ ਤਕਨੀਕੀ ਸਾਧਨਾਂ, ਸੀਸੀਟੀਵੀ ਕੈਮਰਿਆਂ ਦੀ ਗਹਿਰੀ ਜਾਂਚ ਅਤੇ 224 ਕਿਲੋਮੀਟਰ ਤੋਂ ਵੱਧ ਇਲਾਕੇ ਨੂੰ ਟਰੇਸ ਕਰਕੇ ਪੰਜ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਸਐਸਪੀ ਨੇ ਕਿਹਾ ਕਿ ਦੋਸ਼ੀਆਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਕੋਲੋਂ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਦੇ ਦਿਸ਼ਾ ਨਿਰਦੇਸ਼ ਅਧੀਨ ਸਾਡਾ ਲਗਾਤਾਰ ਗੈਂਗਸਟਰਾਂ ਤੇ ਵਾਰ ਚੱਲ ਰਿਹਾ ਹੈ। ਇਸ ਦੀ ਲੜੀ ਵਿੱਚ ਹੀ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ। ਅਸੀਂ ਇੱਕ ਫਿਰੌਤੀ, ਇੱਕ ਗੈਂਗ ਜਿਹਨੇ ਫਿਰੌਤੀ ਦੀ ਮੰਗ ਕੀਤੀ ਸੀ 5 ਕਰੋੜ ਦੀ ਅਤੇ ਬਾਅਦ ਵਿੱਚ ਫਾਇਰਿੰਗ ਕੀਤੀ ਸੀ, ਇਹਦਾ ਪਰਦਾਫਾਸ਼ ਕਰਦੇ ਹੋਏ ਪੰਜ ਮੁਜਰਮਾਂ ਨੂੰ ਸਕਸੈਸਫੁਲੀ ਕਾਬੂ ਕੀਤਾ ਹੈ। ਇਸ ਪੂਰੇ ਆਪਰੇਸ਼ਨ ਦੀ ਅਗਵਾਈ ਕੀਤੀ ਹੈ ਸਾਡੇ ਐਸਪੀ ਡੀ ਪਵਨਜੀਤ ਸਿੰਘ ਨੇ, ਨਾਲ ਹੀ ਸਾਡੀ ਐਸਪੀ ਹੈੱਡਕੁਆਟਰ ਹਰਪਿੰਦਰ ਕੌਰ ਗਿੱਲ। ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ under supervision of DSP D Mohit Kumar Singla ਅਤੇ ਡੀਐਸਪੀ ਸਬ ਡਿਵੀਜ਼ਨ ਖੰਨਾ ਵਿਨੋਦ ਕੁਮਾਰ। ਬਾਕੀ ਟੀਮ ਦੇ ਅਹਿਮ ਮੈਂਬਰ ਸੀ sub inspector Sukhdeep, sub inspector ਸਿਮਰਨ ਅਤੇ ਇੰਸਪੈਕਟਰ ਹਰਦੀਪ ਸਿੰਘ ਐਂਡ ਇੰਸਪੈਕਟਰ ਆਕਾਸ਼ ਦੱਤ। ਇਹ ਲੜੀ ਇੱਦਾਂ ਸ਼ੁਰੂ ਹੁੰਦੀ ਹੈ ਕਿ 25/12/2025, ਪਿਛਲੇ ਸਾਲ ਇੱਕ ਇੱਥੇ ਕੱਪੜਾ ਵਪਾਰੀ ਨੇ, ਜਿਨ੍ਹਾਂ ਦੀ ਦੁਕਾਨ ਹੈਗੀ ਹੈ ਦੇਵ ਕਲੈਕਸ਼ਨ ਦੇ ਨਾਮ ਤੋਂ, ਆਸ਼ੂ ਵਿਜਨ ਮਦਈ, ਜਿਹੜੇ ਕਿ ਖਟੀਕਾ ਮੁਹੱਲਾ ਦੇ ਰਹਿਣ ਵਾਲੇ ਹਨ। ਇਹਨਾਂ ਦੇ ਮੋਬਾਈਲ ਤੇ ਇੱਕ ਆਡੀਓ ਰਿਕਾਰਡਿੰਗ ਆਂਦੀ ਹੈ, ਜਿਹਦੇ ਵਿੱਚ 5 ਕਰੋੜ ਦੀ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ। ਫਿਰੌਤੀ ਮੰਗਣ ਵਾਲਾ, ਇਹ ਆਡੀਓ ਭੇਜਣ ਵਾਲਾ ਆਪਣੀ ਪਛਾਣ ਕਰਦਾ ਹੈ by the name of Goldy Brar. ਨਾਲ ਹੀ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ, ਦੋਸਤ ਨੇ ਤੇ ਜਿਹੜੀ ਇਹਨਾਂ ਦੀ ਚਲ ਅਚਲ ਜਾਇਦਾਦ ਦੇ ਬਾਰੇ ਵੀ ਵੇਰਵਾ ਦਿੱਤਾ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਜੇਕਰ ਇਹ 5 ਕਰੋੜ ਦੀ ਮੰਗ ਨਾ ਪੂਰੀ ਕੀਤੀ ਗਈ ਤਾਂ ਇਹਨਾਂ ਦੇ ਖਿਲਾਫ ਜਾਂ ਇਹਨਾਂ ਦੇ ਪਰਿਵਾਰ, ਇਹਨਾਂ ਦੇ ਦੋਸਤਾਂ, ਰਿਸ਼ਤੇਦਾਰਾਂ ਦੇ ਖਿਲਾਫ ਕੋਈ ਵੀ ਜਾਨ ਮਾਲ ਨੂੰ ਇਹ ਹਮਲਾ ਕਰਨਗੇ। ਇਹ ਤੋਂ ਬਾਅਦ ਹੀ ਇਹਦੀ ਗੰਭੀਰਤਾ ਸਮਝਦੇ ਹੋਏ ਖੰਨਾ ਪੁਲਿਸ ਨੇ ਜਲਦੀ ਹੀ ਐਫਆਈਆਰ ਨੰਬਰ 221/25 ਥਾਣਾ ਸਿਟੀ 2 ਵਿਖੇ ਦਰਜ ਕੀਤੀ ਅਤੇ ਆਪਣੀ ਤਫਤੀਸ਼ ਸ਼ੁਰੂ ਕੀਤੀ।
ਇਸੇ ਸਾਲ 18-19 ਜਨਵਰੀ 2026 ਦੀ ਦਰਮਿਆਨੀ ਰਾਤ ਨੂੰ ਇਹਨਾਂ ਦੇ ਘਰ ਦੇ ਬਾਹਰ ਚਾਰ ਨੌਜਵਾਨ ਆਉਂਦੇ ਨੇ। ਇਹ ਦੋ ਮੋਟਰਸਾਈਕਲਾਂ ਤੇ ਆਉਂਦੇ ਨੇ, ਇਹਨਾਂ ਦੇ ਘਰ ਦੀ ਪਛਾਣ ਕਰਦੇ ਨੇ, ਫਿਰ ਇੱਕ ਜਲਨਸ਼ੀਲ ਪਦਾਰਥ ਦੇ ਨਾਲ ਇਹਨਾਂ ਦੀ ਗੱਡੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਹਨ, ਜਿਹੜੀ ਕਿ ਬਾਅਦ ਚੋਂ ਬਚ ਜਾਂਦੀ ਹੈ, ਅਤੇ ਗੋਲੀਆਂ ਨਾਲ ਵਾਰ ਕਰਦੇ ਹਨ ਇਹਨਾਂ ਦੇ ਘਰ ਤੇ ਤੇ ਗੱਡੀ ਤੇ। ਫੌਰੀ ਤੌਰ ਤੇ ਪੁਲਿਸ ਟੀਮਾਂ ਬਣਾਈਆਂ ਗਈਆਂ ਅਤੇ ਤਫਤੀਸ਼ ਅਮਲ 'ਚ ਲਿਆਈ ਗਈ। ਇਹਦੇ 'ਚ ਮੈਂ ਇਹ ਦੱਸਣਾ ਚਾਹਾਂਗੀ ਕਿ ਜਿਹੜੇ ਸ਼ੂਟਰ ਸੀ, ਰਾਤ ਦਾ ਸਮੇਂ ਸੀ, ਇਹਨਾਂ ਨੇ ਆਪਣੇ ਮੂੰਹ ਮਫਲਰ, ਹੈਲਮੇਟ ਦੇ ਨਾਲ ਬੰਨੇ ਹੋਏ ਸੀ ਤੇ ਜਿਹੜਾ ਇਹਨਾਂ ਦਾ ਵਪਾਰ ਵੀ ਹੈਗਾ, ਕੱਪੜਾ ਵਪਾਰੀ ਹਨ ਜਿਹੜੇ ਸਾਡੇ ਮੁਦਈ, ਇਹਨਾਂ ਦੇ ਅਸੀਂ ਵੱਖ-ਵੱਖ ਐਂਗਲਸ ਵੀ ਐਕਸਪਲੋਰ ਕਰਨੇ ਚਾਹੇ ਕਿ ਕੋਈ ਪਰਸਨਲ ਐਨਮਿਟੀ ਨਾ ਹੋਵੇ, ਕੋਈ ਬਿਜ਼ਨਸ ਰਾਈਵਲਰੀ, ਕੋਈ ਪੈਸੇ ਦਾ ਲੈਣ ਦੇਣ, ਜਿਹੜੀ ਫਿਰੌਤੀ ਦੀ ਮੰਗ ਵੀ ਆਈ ਹੈ, ਇਹ ਕਿਸੇ ਲੋਕਲ ਕਰਿੰਦੇ ਤੋਂ ਆਈ ਹੈ, ਕਿਸੇ ਲੋਕਲੀ ਕੋਈ ਮਾੜਾ ਬੰਦਾ ਹੋਵੇ ਜਾਂ ਬਾਹਰ ਬੈਠੇ। ਇਸ ਲਈ ਇਹ ਸਾਡੀ ਗੁੱਥੀ ਜਿਹੜੀ ਸੀ, ਇਹ ਸਾਡੇ ਲਈ ਇੱਕ ਬਲਾਈਂਡ ਕੇਸ ਵਾਂਗ ਸੀ ਪਹਿਲਾਂ, ਬਟ ਸਟੈਪ ਬਾਈ ਸਟੈਪ ਜਿਹੜੀ ਇਹਦੀ ਤਕਨੀਕੀ ਤੇ ਵਿੱਤੀ ਜਾਂਚ ਹੋਈ, ਨਾਲ ਹੀ ਟੀਮ ਨੇ ਬੜੀ ਸਕਸੈਸਫੁਲੀ ਤੇ ਬੜੀ ਬਹਾਦਰੀ ਨਾਲ 225 ਕਿਲੋਮੀਟਰ ਤੋਂ ਵੱਧ ਇਹ ਸਾਰੇ ਜਿਹੜਾ ਗਿਰੋਹ ਸੀ, ਇਹਨੂੰ ਟ੍ਰੇਲ ਕਰਦੇ ਹੋਏ ਅਸੀਂ ਸਕਸੈਸਫੁਲੀ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਸਾਰੀ ਕਨਸਪੀਰੇਸੀ ਨੂੰ ਅਨਅਰਥ ਕੀਤਾ ਹੈ। ਇਹ ਕਨਸਪੀਰੇਸੀ ਇਸ ਪ੍ਰਕਾਰ ਹੈ ਕਿ ਜਿਹੜੇ ਇਹ ਪੰਜਾਂ ਵਿੱਚੋਂ ਦੋ ਜਣ ਹੈਗੇ ਨੇ ਲੋਕਲ, ਇੱਕ ਹੈ ਜਿਹੜਾ ਕਿ ਈਸ਼ਵਰ ਤੇ ਦੂਸਰਾ ਹੈ ਅਮਿਤ ਕੁਮਾਰ ਏਲੀਅਸ ਲਾਡੀ। ਇਹ ਦੋਨੋਂ ਹੀ ਖੰਨਾ ਦੇ ਰਹਿਣ ਵਾਲੇ ਹਨ। ਜਿਹੜਾ ਅਮਿਤ ਕੁਮਾਰ ਏਲੀਅਸ ਲਾਡੀ ਹੈ, ਇਹ ਤੇ ਪਹਿਲਾਂ ਵੀ 2341 ਦਾ ਮੁਕੱਦਮਾ ਦਰਜ ਹੈ, ਯਾਨੀ ਕਿ ਲੜਾਈ ਝਗੜੇ ਦਾ, ਥਾਣਾ ਸਿਟੀ 2 ਵਿਖੇ। ਇਹ ਆਪਣੇ ਆਪ ਨੂੰ ਮਦਈ ਦੇ ਮੂੰਹ ਬੋਲੀ ਮਾਸੀ ਦਾ ਮੁੰਡਾ ਵੀ ਕਹਿੰਦਾ ਸੀ। ਇਸ ਲਈ ਇਹ ਭਲੀ ਭਾਂਤੀ ਜਾਣੂ ਸੀ ਕਿ ਇਹਨਾਂ ਦੇ ਪੈਸੇ ਕੀ, ਕਾਰੋਬਾਰ ਦਾ ਕੀ ਸਿਸਟਮ ਹੈ, ਇਹਨਾਂ ਨੇ ਹੋਰ ਜਿਹੜੀ ਪ੍ਰਾਪਰਟੀ ਖਰੀਦੀ ਹੈ ਕਿੱਥੇ ਹੈ। ਤੇ ਇਹਨਾਂ ਦੇ ਮਨ ਵਿੱਚ ਮੈਲ ਆਈ ਤੇ ਇਹਨਾਂ ਨੇ ਅੱਗੇ ਆਪਣਾ ਇਹ ਕਨਸਪੀਰੇਸੀ ਨੂੰ ਅੱਗੇ ਇੱਕ ਰੂਪ ਦਿੱਤਾ। ਇਹ ਅੱਗੇ ਅਬ ਮਿਲਦੇ ਨੇ ਆਪਣੇ ਇੱਕ ਜਾਣਕਾਰ ਨਾਲ, ਜਿਹਦਾ ਨਾਮ ਸੀ ਵਿਵੇਕ। ਇਹ ਥਾਣਾ ਢਕੋਲੀ ਦਾ ਰਹਿਣ ਵਾਲਾ ਹੈ। ਇਹ ਵਿਵੇਕ ਦੀ ਕ੍ਰਿਮੀਨਲ ਹਿਸਟਰੀ ਇਸ ਪ੍ਰਕਾਰ ਹੈ ਕਿ ਇਸ ਤੇ ਥਾਣਾ ਪੰਚਕੂਲਾ ਵਿਖੇ ਤੇ ਮਟੌਰ ਵਿਖੇ ਇਹਦੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਹਨ। ਨਾਲ ਹੀ ਇਸ ਤੇ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਥਾਣਾ ਬਲੌਂਗੀ ਵਿਖੇ, ਜਿਹਦੇ ਵਿੱਚ ਇਹ ਤੋਂ ਰਿਕਵਰੀ ਹੋਈ ਹੈ 100 ਗ੍ਰਾਮ ਕੋਕੇਨ ਦੀ। ਇਹਨਾਂ ਨੇ ਇਹਨੂੰ ਕੰਟੈਕਟ ਕੀਤਾ। ਜਿਹੜੇ ਸਾਰੇ ਇੰਟੈਲੀਜੈਂਸ ਇਨਪੁਟਸ ਨੇ, ਜਿਹੜੇ ਮੈਂ ਪਹਿਲਾਂ ਦੱਸੇ, ਇਹਨਾਂ ਦੀ ਜਾਇਦਾਦ ਦੇ ਬਾਰੇ, ਰਿਸ਼ਤੇਦਾਰੀਆਂ ਦੇ ਬਾਰੇ, ਕਿੱਥੇ ਇਹ ਜਾਂਦਾ ਹੈ, ਕਿੱਥੇ ਇਹਦੀ ਦੁਕਾਨ ਹੈ ਆਦਿ, ਇਹ ਸਾਰੀ ਇਨਪੁਟ ਇਹਨਾਂ ਨੇ ਇਕੱਠੀ ਕਰਕੇ ਦਿੱਤੀ। ਹੋਰ ਤਾਂ ਹੋਰ, ਜਦ ਪੁਲਿਸ ਦੀ ਕਾਰਵਾਈ ਵੀ ਸ਼ੁਰੂ ਹੋਈ, ਐਫਆਈਆਰ ਦਰਜ ਹੋਣ ਤੋਂ ਬਾਅਦ ਤੇ ਫਾਇਰਿੰਗ ਤੋਂ ਬਾਅਦ ਵੀ, ਇਹ ਜਿਹੜੀ ਲੋਕਲ ਪੁਲਿਸ ਦੀ ਕਾਰਵਾਈ ਹੈ, ਇਹਦੇ ਵੀ ਇੰਟੈਲੀਜੈਂਸ ਇਨਪੁਟਸ ਅੱਗੇ ਪਾਸ ਔਨ ਕਰਦੇ ਰਹੇ। ਇਹ ਜਿਹੜਾ ਇਹਨਾਂ ਨੇ ਟੈਪ ਕੀਤਾ ਸੀ ਅਗਲਾ ਬੰਦਾ, ਇਹ ਕਨਸਪੀਰੇਸੀ ਜਿਹਨੂੰ ਅਸੀਂ ਫੜਿਆ ਹੈ, ਵਿਵੇਕ, ਢਕੋਲੀ ਦੇ ਰਹਿਣ ਵਾਲਾ, ਇਹ ਰੋਪੜ ਜੇਲ੍ਹ ਵਿੱਚ ਰਹਿ ਕੇ ਆਇਆ ਹੋਇਆ ਹੈ ਤੇ ਉੱਥੇ ਹੀ ਇਹਦਾ ਜਿਮ ਵੀ ਹੈ ਥਾਣਾ ਢਕੋਲੀ ਵਿਖੇ ਤੇ weight lifting ਕਰਨ ਦਾ ਇਹ ਕਾਫੀ ਸ਼ੌਕੀਨ ਹੈ। ਉੱਥੇ ਹੀ weight lifting ਕਰਦੇ ਹੋਏ ਜਿਮ ਵਿੱਚ ਇਹਦੀ ਮੁਲਾਕਾਤ ਹੁੰਦੀ ਹੈ ਇੱਕ ਹੋਰ ਥਾਣਾ ਕੁਲਗੜੀ ਫਿਰੋਜ਼ਪੁਰ ਦੇ ਪਿੱਛੋਂ ਦੀ ਰਹਿਣ ਵਾਲੇ ਵਿੱਕੀ ਸਨ ਆਫ ਟਹਿਲ ਸਿੰਘ ਦੇ ਨਾਲ, ਤੇ ਇਹਨੂੰ ਕੰਟੈਕਟ ਅੱਗੇ ਕਰਦਾ ਹੈਗਾ ਤੇ ਅੱਗੇ ਟਹਿਲ ਸਿੰਘ ਆਪਣਾ ਕੰਟੈਕਟ ਕਰਦਾ ਹੈਗਾ ਗੈਂਗਸਟਰ ਗੋਲਡੀ ਬਰਾੜ ਨੂੰ, ਜਿਹ ਤੋਂ ਬਾਅਦ ਇਹ ਸਾਰਾ ਫਿਰੌਤੀ ਮੰਗਣ ਦਾ, ਫਿਰ ਇਹ ਫਾਇਰਿੰਗ ਕਰਨ ਦਾ ਸਿਲਸਿਲਾ ਹੁੰਦਾ ਹੈ। ਫਿਰੌਤੀ ਤੋਂ ਬਾਅਦ ਵੀ ਜਿਹੜਾ ਇਹ ਸਾਡਾ ਲੋਕਲ ਅਕਿਊਜ਼ਡ ਹੈ ਅਮਿਤ ਕੁਮਾਰ ਉਰਫ ਲਾਡੀ, ਇਹਨੇ ਸੋਚਿਆ ਸੀ, ਇਹਦੇ ਮੁਤਾਬਕ ਇਹਦੀ ਮਨਸ਼ਾ ਇਹ ਸੀ ਕਿ ਜਦ ਇਹ ਤੇ ਪਹਿਲਾਂ ਵੀ ਇਹ ਪ੍ਰਧਾਨ ਬਣ ਕੇ ਕਾਫੀ ਇਹਦੇ ਰਾਜੀਨਾਮੇ ਕਰਾਂਦਾ ਰਿਹਾ, ਪੈਸੇ ਦੇ ਮਾਮਲਿਆਂ ਵਿੱਚ, ਡਿਸਪਿਊਟਸ ਵਿੱਚ ਪੈ ਕੇ ਰਾਜੀਨਾਮੇ ਇਹਦਾ ਕਰਾਂਦਾ ਸੀਗਾ ਜਿਹੜਾ ਮੁਦਈ ਹੈ, ਤੇ ਇਹਨੂੰ ਲੱਗਿਆ ਕਿ ਇਸ ਵਾਰ ਵੀ ਜਦ ਇਹਨੂੰ ਫਿਰੌਤੀ ਦੀ ਕਾਲ ਆਏਗੀ ਤੇ ਇਹ ਭੱਜਦਾ ਭੱਜਦਾ ਇਹਦੇ ਕੋਲ ਹੀ ਆ ਕੇ ਰਾਜੀਨਾਮਾ ਕਰਾਏਗਾ। ਇੱਕ ਆਪਣਾ ਇਹ ਫਿਰੌਤੀ ਚੋਂ ਵੀ ਕੱਟ ਲੇਗਾ ਤੇ ਇਹ ਰਾਜੀਨਾਮਾ ਕਰਾਉਣ ਦੇ ਬਹਾਨੇ ਵੀ ਇਹ ਕੱਟ ਲੇਗਾ। ਤਾਂ ਇਸ ਪ੍ਰਕਾਰ ਇਹ ਸਾਰੇ ਜਿਹੜਾ ਫਿਰੌਤੀ ਵਾਲੀ ਇਹ ਕਨਸਪੀਰੇਸੀ ਹੈ, ਫਿਰੌਤੀ ਤੇ ਫਾਇਰਿੰਗ ਵਾਲੀ, ਇਹਨੂੰ ਆਪਾਂ ਸਕਸੈਸਫੁਲੀ ਅਨਅਰਥ ਕਰ ਪਾਏ ਹਾਂ। ਤੇ ਤੁਹਾਡੇ ਥਰੂ ਵੀ ਮੈਂ ਖੰਨਾ ਦੇ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਗੈਂਗਸਟਰਾਂ ਦੇ ਵਾਰ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਹੈ against extortion and threat calls। ਜੇਕਰ ਤੁਹਾਨੂੰ ਆਂਦੀ ਵੀ ਹੈ ਕਿਸੇ ਵੀ ਨੰਬਰ ਤੋਂ, ਇੰਡੀਆ ਜਾਂ ਫੋਰਨ ਨੰਬਰ ਤੋਂ, ਤੁਸੀਂ ਫੌਰੀ ਤੌਰ ਤੇ ਖੰਨਾ ਪੁਲਿਸ ਨੂੰ ਦੱਸੋ ਤਾਂ ਕਿ ਅਸੀਂ ਇਹ ਸਾਰੇ ਦਾ ਪਰਦਾਫਾਸ਼ ਕਰ ਸਕੀਏ। ਧੰਨਵਾਦ।
ਸ਼ੂਟਰ ਕੌਣ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਜੀ, ਉਹ ਫੜੇ ਗਏ ਨੇ ਜੀ?
ਇਹ ਜਿਹੜੇ ਸ਼ੂਟਰ ਨੇ, ਇਹ ਵੀ ਇਸੀ ਕਨਸਪੀਰੇਸੀ ਦਾ ਸੀ। ਇਹਦੇ ਵਿੱਚ ਜਿਹੜੇ ਸ਼ੂਟਰਸ ਨੂੰ, ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਲੌਜਿਸਟਿਕਸ ਪ੍ਰੋਵਾਈਡਰ ਸੀ ਜਿਹੜੇ ਸ਼ੂਟਰਸ ਦੇ, ਜਿਨ੍ਹਾਂ ਨੇ ਯਾਨੀ ਕਿ ਅਸਲਾ ਦੀ ਕੰਸਾਈਨਮੈਂਟ ਚੱਕੀ, ਉਹਨੂੰ ਆਪਣੇ ਕੋਲ ਰੱਖਿਆ ਕੁਝ ਦਿਨ, ਉਸ ਤੋਂ ਬਾਅਦ ਅਸਲੇ ਦੀ ਇਹਨਾਂ ਨੂੰ ਅੱਗੇ ਵੰਡ ਕੀਤੀ, ਅਸਲਾ ਸਮੇਤ ਪੈਸੇ ਤੇ ਜ਼ਿੰਦਾ ਰੌਂਦ ਇਹ ਜਿਹੜੇ ਦਿੱਤੇ, ਨਾਲ ਹੀ ਇਹਨਾਂ ਨੂੰ ਖਾਣਾ ਖਵਾਇਆ, ਆਪਣੇ ਘਰ ਵਿੱਚ ਰਹਿਣ ਦੀ ਜਗ੍ਹਾ ਦਿੱਤੀ। ਇਹ ਜਿਹੜੇ ਸਾਰੇ ਇਹ ਦੋ ਹੋਰ ਅਸੀਂ ਇਸੀ ਗਿਰੋਹ ਵਿੱਚ ਫੜੇ ਨੇ, ਇਹਨਾਂ ਦੇ ਨਾਂ ਹਨ ਪਰਮਵੀਰ ਉਰਫ ਪੰਮਾ ਅਤੇ ਹਰਪ੍ਰੀਤ ਉਰਫ ਪੀਤਾ। ਇਹ ਜਗਰਾਉਂ ਦੇ ਰਹਿਣ ਵਾਲੇ ਹਨ ਅਤੇ ਇਹਨਾਂ ਦੇ ਹੀਰੋ ਹੋਮਜ਼ ਵਿਖੇ ਫਲੈਟ ਹੈ, ਜਿੱਥੇ ਇਹ ਸਾਰੀ ਕਨਸਪੀਰੇਸੀ ਦਾ ਇੱਕ ਮੇਜਰ ਹਿੱਸਾ ਉੱਥੇ ਜਾ ਕੇ ਜੁੜਦਾ ਹੈ। ਇਹ ਇੱਥੇ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਵਿਵੇਕ ਸੀ, ਜਿਹਨੂੰ ਸਾਡੇ ਲੋਕਲ ਅਕਿਊਜ਼ਡ ਈਸ਼ਵਰ ਤੇ ਅਮਿਤ ਕੁਮਾਰ ਲਾਡੀ ਨੇ ਟੈਪ ਕੀਤਾ ਸੀ, ਇਹ ਸਾਰੀ ਫਿਰੌਤੀ ਦੀ ਗੱਲ ਉੱਥੋਂ ਦੀ ਜਿੱਥੋਂ ਦੀ ਘੁੰਮੀ ਸੀ, ਇਹ ਉਹਦੇ ਹੀ ਕੇਸ ਵਾਰਨ ਹਨ। ਮਟੌਰ ਥਾਣੇ ਵਿੱਚ ਜਿਹੜਾ 307 ਦਾ ਪਰਚਾ ਦਰਜ ਹੈ, ਇਹ ਉਹਦੇ ਵਿੱਚ ਵੀ ਸਨ। ਇਸ ਲਈ ਜਿਹੜੇ ਇਹ ਸ਼ੂਟਰ ਹੈਗੇ ਨੇ, ਇਹ ਇਹਨਾਂ ਦੇ ਵੱਲੋਂ ਹੀ ਅਰੇਂਜ ਕੀਤੇ ਗਏ ਸੀਗੇ। ਆਪਰੇਸ਼ਨਲ ਸੀਕ੍ਰੇਸੀ ਦੇ ਕਾਰਨ ਅਸੀਂ ਹੋਰ ਡਿਟੇਲਸ ਤੁਹਾਨੂੰ ਡਾਈਵਲਜ ਨਹੀਂ ਕਰ ਸਕਦੇ, ਪਰ ਜਲਦ ਹੀ ਸ਼ੂਟਰਾਂ ਦੇ ਬਾਰੇ ਵੀ ਤੁਹਾਡੇ ਨਾਲ ਡਿਟੇਲ ਸਾਂਝੀਆਂ ਕੀਤੀਆਂ ਜਾਣਗੀਆਂ।
ਵੈਸੇ ਇਹਨਾਂ ਨੂੰ ਸਾਜ਼ਿਸ਼ ਜੀ, ਕੋਈ ਪੈਸੇ ਵਗੈਰਾ ਕਿਤੇ ਅੱਗੇ ਚਾਹੀਦੇ ਸੀ ਇਹਨਾਂ ਨੂੰ ਜਾਂ ਵੈਸੇ ਮਨ ਦੇ ਵਿੱਚ ਹੋਈ ਇਹਦੇ ਕੋਲ?
ਦੇਖੋ, ਜਿਹੜੇ ਸਾਰੇ ਕੰਮਕਾਜ ਕਰਦੇ ਨੇ, ਇੱਕ ਮੈਂ ਤੁਹਾਨੂੰ ਇਹ ਵੀ ਬਰੀਫ ਕਰਦਾ, ਜਿਹੜਾ ਈਸ਼ਵਰ ਸਿੰਘ ਹੈ ਉਹ ਪ੍ਰਾਪਰਟੀ ਦਾ ਕੰਮਕਾਜ ਕਰਦਾ ਹੈ। ਜਿਹੜਾ ਅਮਿਤ ਕੁਮਾਰ ਲਾਡੀ ਹੈ, ਜਿਹੜਾ ਇਹਦਾ ਸੋ ਕਾਲਡ ਮਾਸੀ ਦਾ ਮੁੰਡਾ ਸੀ ਮਦਈ ਦਾ, ਇਹਦੇ ਵੀ ਆੜ੍ਹਤ ਦੀ ਦੁਕਾਨ ਹੈ। ਜਿਹੜਾ ਵਿਵੇਕ ਹੈ, ਜਿਹਨੂੰ ਇਹਨਾਂ ਨੇ ਟੱਚ ਕੀਤਾ ਸੀਗਾ, ਇਹ ਜਿਮ ਚਲਾਉਂਦਾ ਸੀਗਾ। ਪੈਸੇ ਦੀ ਤੰਗੀ ਦੇ ਕਾਰਨ ਇਹਨੂੰ ਆਪਣਾ ਜਿਮ ਵੇਚਣਾ ਵੀ ਪੈ ਗਿਆ ਸੀਗਾ। ਤੇ ਜਿਹੜੇ ਜਗਰਾਉਂ ਵਾਲੇ ਦੋ ਮੁੰਡੇ ਹਨ, ਜਿਹੜੇ ਕਿ ਮੋਹਾਲੀ ਵਿਖੇ ਰਹਿੰਦੇ ਸਨ ਤੇ ਇਹ ਵੀ ਖੇਤੀਬਾੜੀ ਦਾ ਹੀ ਕੰਮ ਕਰਦੇ ਹਨ, ਇਸ ਲਈ ਇਹਨਾਂ ਨੂੰ ਈਜ਼ੀ ਮਨੀ ਲੱਗਦੀ ਸੀ। ਤੇ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲਸ ਨੇ, ਇਹਨਾਂ ਦਾ ਬੈਕਗਰਾਉਂਡ ਸੀ, ਇਹ ਰੋਪੜ ਜੇਲ੍ਹ ਵਿੱਚ, ਜਿਵੇਂ ਮੈਂ ਦੱਸਿਆ ਕਿ ਇਹ ਇੱਕ ਵਿੱਕੀ ਟਹਿਲਾ ਨਾਮ ਦੇ ਬੰਦੇ ਦੇ ਇਨ ਟੱਚ ਸੀ, ਉੱਥੋਂ ਦੀ ਹੀ ਇਹਨਾਂ ਨੂੰ ਇਹ ਈਜ਼ੀ ਮਨੀ ਲੱਗਿਆ ਤੇ ਇਹਨਾਂ ਨੇ ਇਹ ਸਾਰੀ ਕਹਾਣੀ ਰਚੀ।
ਮੈਮ, ਅਸਲਾ ਬਰਾਮਦ ਹੋ ਗਿਆ ਇਹਨਾਂ ਕੋਲੋਂ ਜੀ?
ਜਿਹੜਾ ਅਸਲਾ ਹੈਗਾ, ਜਿਵੇਂ ਕਿ ਮੈਂ ਦੱਸਿਆ, ਉਹ ਸ਼ੂਟਰ ਦੇ ਕੋਲ ਹੈ ਤੇ ਉਹ ਆਪਰੇਸ਼ਨਲ ਸੀਕ੍ਰੇਸੀ ਦੇ ਕਾਰਨ ਅਸੀਂ ਡਿਟੇਲਸ ਅਜੇ ਡਾਈਵਲਜ ਨਹੀਂ ਕਰ ਪਾ ਰਹੇ, ਪਰ ਜਲਦੀ ਉਹਨਾਂ ਦੀ ਅਰੈਸਟ ਪਾ ਕੇ ਹੋਰ ਰਿਕਵਰੀਆਂ ਕਰਨ ਦੀ ਸਾਨੂੰ ਉਮੀਦ ਹੈ। ਇਹ ਸਾਰਿਆਂ ਦੀ ਤਕਰੀਬਨ 29 ਤੋਂ 30 ਸਾਲ ਹੈ। ਜਿਹੜਾ ਅਮਿਤ ਉਰਫ ਲਾਡੀ ਹੈ, ਇਹਦੀ ਉਮਰ 40 ਸਾਲਾਂ ਦੀ ਹੈ।
ਮੈਡਮ, ਜਿਹੜਾ ਲਾਡੀ ਤੇ ਈਸ਼ਵਰ ਸਿੰਘ ਲੋਕਲ ਨੇ ਜੀ, ਉਹਨਾਂ ਦੇ ਡਾਇਰੈਕਟਲੀ ਵੀ ਗੋਲਡੀ ਬਰਾੜ ਨਾਲ ਲਿੰਕ ਨੇ ਜੀ?
ਨਹੀਂ, ਜਿਵੇਂ ਮੈਂ ਦੱਸਿਆ ਕਿ ਇਹਨਾਂ ਦਾ ਇੱਕ ਐਸੋਸੀਏਟ ਸੀ, ਜਿਹੜਾ ਵਿਵੇਕ ਹੈ, ਇਹਨੂੰ ਇਹ ਜਾਣਦੇ ਸਨ। ਇਹ ਜਿਹੜੇ ਚੰਡੀਗੜ੍ਹ ਦੇ ਕਲੱਬਾਂ ਵਿੱਚ ਇਹਨੂੰ ਮਿਲਦੇ ਰਹਿੰਦੇ ਸਨ, ਇਹ ਇਹਨਾਂ ਦੀ ਐਂਟਰੀ ਵਗੈਰਾ ਕਰਾਉਂਦਾ ਸੀ। ਇਹ ਢਕੋਲੀ ਦਾ ਹੀ ਰਹਿਣ ਵਾਲਾ ਹੈ ਤੇ ਇਹ ਉਸ ਦੇ ਥਰੂ ਕਲੱਬਾਂ ਦੀ ਐਂਟਰੀ ਦੇ ਕਾਰਨ ਇਹਦੇ ਇਨ ਟੱਚ ਆਏ, ਫਿਰ ਇਹ ਅਗਲੀ ਗੱਲਬਾਤ ਇੱਥੋਂ ਦੀ ਚੱਲੀ।
ਗੱਡੀ ਨੂੰ ਅੱਗ ਲਗਾਈ ਗਈ ਹੈ, ਉਹ ਕਾਰਨ ਪਤਾ ਲੱਗੇ ਗੱਡੀ ਨੂੰ ਅੱਗ ਕਿਉਂ ਲਗਾਈ ਗਈ?
ਜੀ। ਜਿਹੜਾ ਜਲਨਸ਼ੀਲ ਪਦਾਰਥ ਇਸਤੇਮਾਲ ਹੋਇਆ ਸੀਗਾ, ਸਾਡੀ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਤੇ ਉਹਦੀ ਰਿਪੋਰਟ ਅਜੇ ਆਣੀ ਬਾਕੀ ਹੈ।
ਮੈਡਮ ਜੀ, ਕਿੰਨੀਆਂ ਫਿਰੌਤੀਆਂ ਨੂੰ ਪਹਿਲਾਂ ਅੰਜਾਮ ਦਿੱਤਾ ਜਾ ਚੁੱਕਾ ਜੀ ਇਹਨਾਂ ਵੱਲੋਂ?
ਦੇਖੋ, ਇਹ ਇੱਕ ਹੋਰ ਆਇਆ ਹੈ, ਉਹ ਕੈਨੇਡਾ ਦਾ ਲਿੰਕ ਹੈ, ਉਹ ਅਸੀਂ ਤਫਤੀਸ਼ ਦੌਰਾਨ ਵਿਚਾਰ ਰਹੇ ਹਾਂ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।